ਸਤਿ ਸ਼੍ਰੀ ਅਕਾਲ ਦੋਸਤੋ ਕੀ ਹਾਲ ਹੈ ਮੈਂ ਤੁਹਾਡਾ ਆਪਣਾ ਰਾਜਾ ਬੋਲ ਰਿਹਾ ਹਾਂ ਕਿ ਅੱਜ ਆ ਕਾਫੀ ਇਸ਼ੂਸ ਤੇ ਅੱਜ ਮੀਟਿੰਗ ਵੀ ਸੀਗੀ ਤੇ ਸਾਡੇ ਕਸ਼ਮੀਰ ਦੇ ਵਿਛੋੜਾ ਉਹੀ ਸ਼ੈ ਵਿਲਦਵੀਆ ਕਰ ਕੀਤੀ ਨਿੰਦਾ ਕੀਤੀ ਔਰ ਅੱਜ ਅਸੀਂ ਉਹਨਾਂ ਦਾ ਆਪ ਤੋਂ ਵਾਰਤ ਦੇ ਲਾ ਬਤੁਲਾ ਵੀ ਸਾੜੇ ਸਾੜੀ ਕਾਂਗਰਸ ਰਾਕੇ ਦੀ ਨਿੰਦਾ और शाम कैंडल मार्च भी कर रहे हैं परमात्मा तो हिंदुस्तान उड़ी कला बख्शे तूसी बख्शे और देश असारीश खड़े हाँ पहला ना ना जात ना पात ना पार्टी सारे जने असी देश के वास्ते जान भी हाजिर है और मैं आदरणीय देश के प्रधानमंत्री को कह कि इंसाफ चाहिए और देश देशे इंतजार कर रहे हैं कि कर रहे हैं मालिकदार जदा आज दा विषय है पूरे ते मैं होना चाह रहा हूं आज दा विषय की है विषय है पंजाबी बी यूनिवर्सिटी यानी कि पंजाब एग्रीकल्चर यूनिवर्सिटी लुधियाना वीक जिस प्रकार दा दो दिन दा हंगामा चल रहा है मैं आज पूरी गल्ल करनी चाह रहा ਪਰ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਪਰਮਵੀਰ ਪ੍ਰਿੰਸ ਨਾਮ ਦਾ ਨੌਜਵਾਨ ਸਾਥੀ ਜਿਹੜਾ ਫਾਊਂਡਰ ਮੈਂਬਰ ਹੈ ਆਮ ਆਦਮੀ ਪਾਰਟੀ ਦਾ ਕਹਿੰਦੇ ਆ ਕਿ ਉਹ ਬਹੁਤ ਸਾਰੇ ਲੀਡਰਾਂ ਦਾ ਖਾਸਮ ਖਾਸ ਵਿਅਕਤੀ ਹੈ ਕੁਝ ਦਿਨ ਪਹਿਲਾਂ ਜਾਣੀ ਕਿ 27 ਮਾਰਚ ਦਾ ਇਨਸੀਡੈਂਟ ਹੈ ਕਾਰ ਪਾਰਕਿੰਗ ਦੇ ਵਿੱਚ ਉੱਥੇ ਡੋਲਾ ਪੈ ਗਿਆ ਮੈਨੂੰ ਨਾ ਗੱਲਾਂ ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਮੇਰੇ ਮੂੰਹ ਚੋਂ ਇਹਨੀਆਂ ਕੁੱਝ ਗੱਲਾਂ ਸੱਚੀਆਂ ਨਹੀਂ ਪਾਰਕਿੰਗ ਦੇ ਵਿੱਚ ਰੌਲਾ ਪੈ ਗਿਆ ਅਮਰੀਕ ਸਿੰਘ ਚਲੇ ਗਏ ਪਾਰਕਿੰਗ ਦੇ ਵਿੱਚ ਔਰ ਉਹਨਾਂ ਨੇ ਪਲਾਨਡ ਬਰੀਡਿੰਗ ਡਿਪਾਰਟਮੈਂਟ ਅਮਰੀਕ ਸਿੰਘ ਜੀ ਦਾ ਔਰ ਉਹ ਚੰਗਾ ਵਿਅਕਤੀ ਹੈ 57 ਸਾਲ ਦੀ ਲਗਭਗ ਉਮਰ ਹੋ ਗਈ ਨੇ ਸਾਡੇ ਸਰਪੰਜਾਬ ਜਾਣੀ ਕਿ ਤਕਰੀਬਨ 2-3 ਮਹੀਨਿਆਂ ਦੇ ਵਿੱਚ ਰਿਟਾਇਰ ਹੋਣ ਵਾਲੇ ਨੇ ਅਮਰੀਕ ਸਿੰਘ ਇਹ ਕਿ ਅਮਰੀਕ ਸਿੰਘ ਨੂੰ ਅੱਜ ਤੱਕ ਕਿਸੇ ਸਸਪੈਂਸ਼ਨ ਦਾ ਸਾਹਮਣਾ ਕਰਨਾ ਨਹੀਂ ਪਿਆ ਨਾ ਹੀ ਅਮਰੀਕ ਸਿੰਘ ਨੂੰ ਇਸ ਤਰ੍ਹਾਂ ਦੀ ਘਟਨਾ ਕਰ ਮੋੜ ਨਾਲ ਜ਼ਿੰਦਗੀ ਦੇ ਵਿੱਚ ਹੋਇਆ ਉਹਨਾਂ ਨੇ ਬਤੌਰ ਪ੍ਰੋਫੈਸਰ ਆਪਣਾ ਵਧੀਆ ਕਾਰਜਕਾਰ ਨੂੰ ਪਾਇਆ ਯੂਨੀਵਰਸਿਟੀ ਦੇ ਵਿੱਚ ਤੇ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਜ਼ਿੰਮੇਵਾਰੀ ਦੇ ਨਾਲ ਨਿਭਾਈ ਰਿਟਾਇਰਮੈਂਟ ਦਾ ਸਮਾਂ ਆ ਗਿਆ ਅਮਰੀਕ ਸਿੰਘ ਚੇਤ ਚੇਤੇ ਵੀ ਨਹੀਂ ਸਨ ਕੀ ਪਾਰਕਿੰਗ ਦੇ ਵਿੱਚ ਜਿਹੜਾ ਮਾਰਨ ਦੇ ਨਾਲ ਐਡਾ ਵੱਡਾ ਵਿਵਾਦ ਹੋ ਜਾਏਗਾ ਹੋਇਆ ਕੀ ਜਦੋਂ ਇਹ ਹੋਇਆ ਤਾਂ 28 ਮਾਰਚ ਨੂੰ ਜੋ ਪਾਰਕਿੰਗ ਵਿਵਾਦ ਹੋਇਆ 28 ਮਾਰਚ ਨੂੰ ਅਮਰੀਕ ਸਿੰਘ ਪੀਯੂ ਪੁਲਿਸ ਸਟੇਸ਼ਨ ਪੁਲਿਸ ਲੱਗ ਆਦੀ ਹੈ ਯਾਨੀ ਕਿ ਪਰਮਵੀਰ ਜੀ ਨੇ ਸ਼ਿਕਾਇਤ ਕਰ ਦਿੱਤੀ ਉਸ 52 ਸਾਲ ਦੇ ਉਸ ਵਿਅਕਤੀ ਔਰ ਫਿਰ ਇੱਕ ਵੀ ਅਗਲੇ ਫਸਟ ਵੀਕ April ਜਿਹੜਾ ਸੀਗਾ ਆਦਰਨੀਆ ਪਰਮਵੀਰ ਪ੍ਰਿੰਸ ਜਿਹੜੇ ਕਿ ਫਾਊਂਡਰ ਮੈਂਬਰ ਨੇ ਉਹਨਾਂ ਨੇ ਆਪਣੇ ਅਸਰ ਸੂਖ ਦੇ ਨਾਲ ਅਮਰੀਕ ਸਿੰਘ ਨੂੰ ਸਸਪੈਂਡ ਕਰਾ ਦਿੱਤਾ। ਇਹ ਰੀਆ ਕਿਹਾ ਜਾਂਦਾ ਕਿ ਜਿਹੜੇ ਆਦਰਨੀਆ ਪ੍ਰਿੰਸ ਜੀ ਨੇ ਪਰਮਵੀਰ ਇਹ ਆਲਰੇਡੀ ਅੱਜਕੱਲ ਗੜਵਾਸੂ ਵਿੱਚ ਵੀ ਬੈੰਦੇ ਨੇ ਤੇ ਪਤਾ ਨਹੀਂ ਕਿਸ ਅਥਾਰਟੀ ਦੇ ਨਾਲ ਦੋਨਾਂ ਯੂਨੀਵਰਸਿਟੀ ਦੇ ਵਿੱਚ ਇਹ ਆਪਰਾ ਸਿੱਕਾ ਚਲਾ ਰਹੇ ਕੀ ਅਥਾਰਟੀ ਹੈ ਇਹ ਤੁਹਾਨੂੰ ਪਤਾ ਹੈ ਕਿ ਕੀ ਨਾ ਕੋਈ ਕਿਦਰ ਸਿੰਘ ਹੈ ਅਗਰ ਕੀ ਨਾਮ ਤੇ ਪੜਦੇ ਹੈ ਨਾ ਪੜਉਦੇ ਹੈ ਬਾਹ ਕੁਥੀ ਸਿੱਕਾ ਚਲ ਰਿਹਾ ਹੈ ਨਾਲਾ ਕਿਉਂਕਿ ਕਾਫੇ ਕੁਫੇ ਦੇ ਤਾਬਿਆ ਕੀ ਹੈ ਕੀ ਨਹੀਂ ਰੱਬ ਸੋ ਇਹਨੇ ਚ ਇੰਤਜ਼ਾਰ ਕਰਦੇ ਰਹੇ ਕਰਦੇ ਰਹੇ ਤਾਂ ਫਿਰ ਬੀਐਸ ਵਾਹਿਆ ਜਿਹੜੇ ਵੀ ਯੂਨੀਅਨ ਦੇ ਪ੍ਰਧਾਨ ਨੇ ਦਵਾਈ ਯੂਨੀਅਨ ਦੇ ਉਹਨਾਂ ਨੇ ਕਾਲ ਦਿੱਤੀ ਕਿ ਅਸੀਂ ਨਾ ਕਰਨਾ ਲਾਵਾਂਗੇ 16 ਅਪ੍ਰੈਲ ਤੱਕ ਬਹਾਲ ਕਰ ਦਿਓ ਨਹੀਂ ਤਾਂ ਅਸੀਂ ਧਰਨਾ ਲਾਵਾਂਗੇ ਕਿ ਉਹਨਾਂ ਨੂੰ ਬਹਾਲ ਨਹੀਂ ਕੀਤਾ ਗਿਆ ਫਿਰ ਯੂਨੀਅਨ ਨੇ ਡਿਸਾਈਡ ਕੀਤਾ ਕਿ ਉਹਨਾਂ ਨੇ ਧਰਨਾ ਲਾ ਦਿੱਤਾ ਕਿ ਧਰਨਾ ਲਾਉਣਾ ਫਲਾਨੀ ਤਰੀਕ ਨੂੰ ਤੇ 20 ਤਰੀਕ ਦਾ ਉਹਨਾਂ ਨੇ ਕਿਹਾ ਕਿ ਅੱਜ ਅਸੀਂ ਧਰਨਾ ਲਾਵਾਂਗੇ ਉਹਨਾਂ ਨੇ ਸਟੂਡੈਂਟ ਯੂਨੀਅਨ ਦੇ ਪ੍ਰਧਾਨ ਅਨੋਲ ਨਾਲ ਵੀ ਗੱਲ ਕੀਤੀ ਤੇ ਸਾਰੇ ਜਾਣਿਆਂ ਨੇ ਇਕੱਠੇ ਹੋ ਕੇ ਕਾਲ ਦਿੱਤੀ ਕਿ ਅਸੀਂ ਹੁਣ ਧਰਨਾ ਲਾਵਾਂਗੇ ਜੇ ਤੁਸੀਂ ਬਹਾਲ ਨਹੀਂ ਕਰ ਰਹੇ ਤੇ 21 ਅਪ੍ਰੈਲ ਨੂੰ ਪੁਲਿਸ ਨੇ ਸਾਰੇ ਬੰਦਿਆਂ ਨੂੰ ਰਾਤ ਨੂੰ ਜਾਣੀ ਕਿ 21 ਦੀ ਰਾਤ ਨੂੰ 3 ਵਜੇ ਪੁਲਿਸ ਨੇ ਅਚਨ ਚੇਤ ਰੇਡਸ ਮਾਰੀਆਂ ਵਾਲੀਆ ਸਾਹਿਬ ਦਾ ਲੱਭੇ ਨਹੀਂ ਪਏ ਨਾਲ ਆਲੇ ਉਹਨਾਂ ਦੇ 3-4 ਸਾਥੀਆਂ ਨੂੰ ਪੁਲਿਸ ਨੇ ਫੜ ਲਿਆ ਇਹ ਲੋਕਾਂ ਤਾਂ ਜੋ ਧਰਨਾ ਨਾ ਲੱਗ ਸਕੇ ਤੇ ਪੁਲਿਸ ਨੇ ਜਿਹੜਾ ਮਾਹੌਲ ਹੈ ਉਥੇ ਯੂਨੀਵਰਸਿਟੀ ਦਾ ਉਹ ਕਾਫੀ ਪੁਲਿਸ ਉਥੇ ਲਾ ਦਿੱਤੀਗੀ ਜਦ ਦਾ ਸੈਮ ਦਾ ਮਾਹੌਲ ਬਣਾ ਕਰ ਦਿੱਤਾ ਹੈ ਤੇ ਅੱਜ ਪਤਾ ਲੱਗਿਆ ਕਿ ਉਹਨੂੰ 3 ਦਿਨਾਂ ਦਾ ਆਲਟੀਮੇਟਮ ਦਿੱਤਾ ਹੈ ਯੂਨੀਅਨ ਨੇ ਔਰ ਸਰਕਾਰ ਨੇ ਕੁਝ ਸਾਥੀਆਂ ਨੇ ਦੀ ਸੀ ਦਾ ਕਪੁਸ਼ਨਰ ਜਾਂ ਹੋਰਾਂ ਸਾਥੀਆਂ ਨੇ ਦੱਸਿਆ ਹੈ ਕਿ ਅਸੀਂ 3 ਦਿਨਾਂ ਦੇ ਅੰਦਰ ਅਵਲ ਅਮਰੀਕ ਸਿੰਘ ਨੂੰ ਬਹਾਲ ਕਰ ਦੇਵਾਂਗੇ ਸੋ ਪੂਰੇ ਨਮੀਦ ਹੈ ਕਿ ਅਮਰੀਕ ਸਿੰਘ ਜੀ ਦੇ ਰਾਜ ਬਹਾਲ ਹੋ ਜਾਣਗੇ ਜਾਂ ਫਿਰ ਬਹਾਲ ਨਹੀਂ ਹੁੰਦੇ ਅਮਰੀਕ ਸਿੰਘ ਜੀ ਕਾ ਮੈਂ ਪਾਲੀਆ ਸਾਹਬ ਨੂੰ ਤੇ ਅਮਰੀਕ ਸਾਹਬ ਨੂੰ ਇਹ ਵਿਸ਼ਵਾਸ ਦਿਵਾਣਾ ਚਾਹੁੰਦਾ ਕਿ ਅਸੀਂ ਤੁਹਾਡੇ ਪ੍ਰਦਰਸ਼ਕ ਦੇ ਵਿੱਚ ਜਰੂਰ ਆਵਾਂਗੇ ਤੁਹਾਡੀ ਲੜਾਈ ਲੜਨ ਕਿਉਂਕਿ ਇਹ ਸੜਸੱਕ ਤੱਕ ਦਾ ਖਾਮ ਖਾ ਹਰ ਚੋ ਵੀ ਦੀ ਚੀਜ਼ ਦਾ ਟੰਗੜ ਬਣਾ ਦਿੱਤਾ ਜਾਂਦਾ ਹੈ ਸੋ ਅਗਰ ਇਹ ਗੱਲ ਨਾ ਹੁੰਦੀ ਉਲਟਾ ਪਰਮਵੀਰ ਨੂੰ ਕਿਹਾ ਜਾਂਦਾ ਕਿ ਅੱਡਾ ਇੱਥੇ ਕੋਈ ਕੰਮ ਨਹੀਂ ਹੈ ਸ਼ਾਇਦ ਇਹ ਬਕਰਤ ਨਹੀਂ ਬਣਦਾ ਸੋ ਲੇਕਿਨ ਇਹ ਮਾੜੇ ਦਿਨਾਂ ਦੀ ਨਿਸ਼ਾਨੀ ਹੈ ਲੋਹਾਰਾਤ ਪਾੜੇ ਹੋ ਜਾਣ ਸੋ ਮੇਰੀ ਇਹ ਬੇਨਤੀ ਹੈ ਪ੍ਰਸ਼ਾਸਨ ਵੀ ਸੀ ਸਾਹਿਬ ਨੂੰ ਹੋਰਤਕਾਰੀਆਂ ਨੂੰ ਸਰਕਾਰ ਨੂੰ ਮੁੱਖ ਮੰਤਰੀ ਸਾਹਿਬ ਨੂੰ ਕਿ ਅਮਰੀਕ ਸਿੰਘ ਪੂਰੀ ਪ੍ਰਵਾਦ ਬੰਦੋ ਪਹਿਲਾ ਬਹਾਲ ਕਰ ਦਿੱਤਾ ਜਾਵੇ ਅਤੇ ਪਰਮਵੀਰ ਸਿੰਘ ਜਿਹੜਾ ਉਪਰਿੰਸ ਹੈ ਉਹਦੀ ਯੂਨੀਵਰਸਿਟੀ ਉਹ ਕਰ ਇੰਨਾ ਇੰਪੋਰਟੈਂਟ ਗੱਲ ਨਹੀਂ ਹੈ ਤੁਹਾਡਾ ਉਹਨੂੰ ਹੋਰ ਕਿਤੇ ਰੱਖ ਲੋ ਕਿ ਉਹ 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 ਰੋਦਾ ਜਨ ਨਾਲ ਨਵਾਜ਼ ਦਿੱਤਾ ਜਾਵੇ ਉਹ ਜਿਆਦਾ ਛੇ ਬਣਾ ਦਿੱਤਾ ਜਾਵੇ ਆਦਰ ਦੇ یونیورسٹی ਜੋ ਪੜਿਆ ਕਰਦਾ ਹੈ ਲੋਕਾਂ ਦੇ ਨਾਲ ਜ਼ਿਆਸਤੀ ਟੱਕਾ ਕਰਦਾ ਹੈ ਵਾਅਦਾ ਕਰਦਾ ਕਿ ਤੁਸੀਂ ਸਾਰੇ ਜਾਣੇ ਇਹ ਜਿਹੜੀ ਸਟੋਰੀ ਲੁਧਿਆਣਾ ਦਾ ਮੈਂ ਮੈਂਬਰ ਆਫ ਪਾਰਲੀਮੈਂਟ ਹੈ ਹੋਏ ਇਸ ਕਰਕੇ ਮੈਂ ਇਹ ਨਹੀਂ ਗੱਲ ਕਰ ਰਿਹਾ ਔਰ ਚਿੰਤਾ ਨਾ ਕਰਿਓ ਭਾਈ ਹਰੀ ਸਿੰਘ ਜੀ ਔਰ ਨਾਲ ਹੀ ਵਾਲਿਆ ਸਾਹਿਬ ਮੇਰੀ ਤੁਹਾਡੇ ਨਾਲ ਟੈਲੀਫੋਨ ਤੇ ਗੱਲ ਹੋ ਚੁੱਕੀ ਹੈ ਜਦੋਂ ਤੁਸੀਂ ਚਾਹੋਗੇ ਤੁਹਾਡੀ ਇੱਕ ਆਵਾਜ਼ ਤੇ ਅਸੀਂ ਲੋਕ ਹਾਜ਼ਰ ਹੋਵਾਂਗੇ ਬਹੁਤ ਬਹੁਤ ਬਤਵਾਗਾ ਉਰਾਸ ਕਰਦਾ ਹੈ ਕਿ ਅਮਰੀਕ ਸਿੰਘ ਜੀ ਨੂੰ ਜਲਦੀ ਬਹਾਲ ਕਰ ਦੇਵੋਗੇ ਕਿਉਂਕਿ ਉਹਨਾਂ ਦੀ ਰਿਟਾਇਰਮੈਂਟ ਦੇ ਵਿੱਚ 2 ਮਹੀਨੇ ਰਹਿ ਗਏ ਇਹ ਪਤਾ ਨਹੀਂ ਕਿ ਕਿਹੜੇ ਸਿਆਣੇ ਮਹਾਪੁਰਸ਼ ਨੇ ਇਹ ਕੰਮ ਕੀਤਾ ਮਹਾਪੁਰਸ਼ ਪਦਰਪੁਰਸ਼ ਪੁਰਸ਼ ਨੇ ਕਿ ਉਹ ਨੂੰ ਇਹ ਨਹੀਂ ਪਤਾ ਸੀ ਵੀ ਬਹੁਤ ਟਾਈਟਸ ਵਿੱਚ ਲੈ ਰਹਿ ਗਏ ਨੇ ਉਹਦੀ ਰਿਟਾਇਰਮੈਂਟ ਦੇ ਵਿੱਚ ਅਸੀਂ ਉਹਨੂੰ ਕੋਰੇ ਨਾਲ ਕਿਉਂ ਕਰ ਰਹੇ ਦਿੱਕਤ ਹੋਵੇ ਗ੍ਰਾਮੀਣ ਘਰ ਰਿਹਾ ਸੀ ਇਹ ਕੋਲ ਆਖੀ ਕਰ ਰਿਹਾ ਸੀ ਤੇ ਇਹ ਕੋਲ ਇਹ ਸਾਰਾ ਬੋਝ ਚੁੱਕਣਾ ਪਏਗਾ ਸੋ ਉਮੀਦ ਹੈ ਮੈਨੂੰ ਲੱਗਦਾ ਕਿ ਜਿਹੜੀ ਸਰਕਾਰ ਹੁਸਿਆਰੋਂ ਵਰਤੇਗੀ ਤੇ ਹਮੇਸ਼ਾ ਗਵਾਹ ਕਰੇ ਅਦਰਵਾਈਜ਼ ਅਸੀਂ ਤੁਹਾਡੇ ਨਾਲ ਖੜੇ ਪਿਤਾ